ਬੰਦੀ ਛੋੜ ਦੀ ਗੱਲ ਕਰਨੀ ਆਪਾਂ। ਕੀ ਹੋਇਆ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਮੀਰੀ ਪੀਰੀ ਦੀ ਕਿਰਪਾਨ ਧਾਰਨ ਕੀਤੀ ਆ ਤੇ ਉਦੋਂ ਹਾਹਾਕਾਰ ਮੱਚ ਗਈ ਹਕੂਮਤ ਦੇ। ਆਹ ਕੀ ਹੋ ਗਿਆ, ਸਿੱਖਾਂ ਦੇ ਛੇਵੇਂ ਗੁਰੂ ਨੇ ਦੋ ਕਿਰਪਾਨਾਂ ਪਾ ਲਈਆਂ, ਉਹ ਵੀ ਜਹਾਂਗੀਰ ਹੁੰਦਿਆਂ। ਉੱਥੇ ਤਾਂ ਗੱਤਕਾ ਸਿਖਾਉਣ ਲੱਗ ਗਏ। ਉਹਨਾਂ ਨੇ, ਜਹਾਂਗੀਰ ਨੇ ਇਸੇ ਦੁੱਖ ਤੋਂ ਤੰਗ ਆ ਕੇ ਛੇਵੇਂ ਪਾਤਸ਼ਾਹ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕਰ ਦਿੱਤਾ 12 ਸਾਲ ਵਾਸਤੇ। ਇਸ 1612 ਈਸਵੀ ਦੇ ਵਿੱਚ ਜਹਾਂਗੀਰ ਬਿਮਾਰ ਹੋ ਗਿਆ, ਉਹਨੂੰ ਕੋਈ ਬਿਮਾਰੀ, ਭਿਆਨਕ ਬਿਮਾਰੀ ਲੱਗੀ ਤੇ ਉਹਨਾਂ ਨੇ ਹਕੀਮਾਂ ਨੂੰ ਬੁਲਾਉਣਾ ਸ਼ੁਰੂ ਕਰਤਾ। ਜਹਾਂਗੀਰ ਦੇ ਨਾਲ ਗੱਲਬਾਤ ਹੋਈ ਨਿਜ਼ਾਮੂਦੀਨ ਔਲੀਆ, ਸਾਈ ਮੀਆਂ ਮੀਰ। ਉਹ ਕਹਿੰਦੇ ਵੀ ਤੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਰਿਹਾ ਕਰ ਦੇ। ਤੇ ਉਹ ਫਿਰ ਆਪਦੇ ਤਖਤ ਤੋਂ ਉੱਠ ਕੇ ਆਉਂਦਾ ਵੀ ਗਲਤੀ ਹੋ ਗਈ ਤੇ ਮਹਾਰਾਜ ਨਹੀਂ ਜਾਂਦੇ, ਨਮਸਕਾਰ ਆ ਤੁਹਾਡੀਆਂ ਸ਼ਕਤੀਆਂ ਨੂੰ, ਤੁਸੀਂ ਜਾ ਸਕਦੇ ਹੋ। ਕਹਿੰਦੇ ਜੇ ਨਮਸਕਾਰ ਆ ਤੇ ਫਿਰ ਜਿਹੜੇ 52 ਰਿਹਾ ਕੀਤਾ ਇਹ ਵੀ ਰਿਹਾ ਕਰ, ਰਾਜੇ ਕੈਦ ਕੀਤੇ ਆ ਪਹਾੜੀ ਰਾਜੇ। ਉਹ ਕਹਿੰਦੇ ਜੇ ਜਾਨ ਬਚਦੀ ਆ, ਮੇਰੀ ਬਿਮਾਰੀ ਛੁੱਟਦੀ ਆ ਤੇ 52 ਰਾਜੇ ਛੱਡ ਦਿਓ। ਉਹ ਰਾਜੇ ਨੇ ਹੀ ਕਿਹਾ ਸੀ ਜਹਾਂਗੀਰ ਨੇ, ਜੀ ਮੈਂ ਸਾਰੇ ਨਹੀਂ ਛੱਡ ਸਕਦਾ, ਤੁਹਾਡੇ ਜਿੰਨੀਆਂ ਚੋਲੇ ਦੀਆਂ ਕਲੀਆਂ ਵਾ, ਜੇ ਇੱਕ ਇੱਕ ਕਲੀ ਫੜਾ ਦਿਓ, ਜਿੰਨਿਆਂ ਨੂੰ ਫੜਾਤੀ ਉਹ ਬਾਹਰ ਉੱਠ ਜਾਣਗੇ। ਫਿਰ ਮਹਾਰਾਜ ਨੇ 52 ਕਲੀਆਂ ਵਾਲਾ ਚੋਲਾ ਮੰਗਾਇਆ, ਗਵਾਲੀਅਰ ਦੇ ਕਿਲ੍ਹੇ ਵਿੱਚ 52 ਰਾਜੇ ਰਿਹਾ ਕੀਤੇ ਆ। ਉਹ ਦਿਨ ਦੀਵਾਲੀ ਦਾ ਸੀ।